ਐਡਾ ਚੌਂਕੜਾ ਮਾਰ ਕੇ ਬੈਠੀ ਜਿੱਦਾਂ ਲੱਗਣ ਡੇ ਗਲੂਕੋਸ।
ਚੱਲ ਡਾਕਟਰ ਦੇ ਕੋਲ ਚੱਲੀਏ ਟੀਕਾ ਲਵਾਉਣ, ਇਹ ਮਤਲਬ ਹਟਦੀ ਨਹੀਂ ਟੀਕਾ ਲਵਾਉਣ। ਫੜ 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 ਮੰਮੀ ਨੂੰ ਫੜੀ, ਟੀਕਾ ਲਵਾਉਣ ਚੱਲੀਏ।
ਮਾਰ ਪੈ ਜੂਗੀ।
ਸਾਰੇ ਜਣੇ ਸਨੈਪਚੈਟ ਤੇ ਜਾ ਕੇ ਜਰੂਰ ਐਡ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਲੈ ਵੀ ਦਵਾਈ ਲੈ ਕੇ ਆਏ ਆ, ਬੀਪੀ ਵਧਣ ਲੱਗ ਪਿਆ ਵੀ ਕੁੜੀ ਦਾ। ਲੈ ਉਧਰ ਵੇਖੋ, ਉਹ ਕਰਨ ਡਈ, ਹੈੱਡਫੋਨ ਲਾਉਣ ਡਈ ਆ। ਲਾ ਦੋ, ਲਾ ਦੋ ਹੈੱਡਫੋਨ, ਮੂੰਹ ਨਾਲ ਲਾਉਣ ਡਈ, ਮੂੰਹ ਕੋ ਵਿੰਗਾ ਜਿਹਾ ਕਰਦੀ ਨਾਲ ਲੱਗਣ ਡਿਆ ਨਹੀਂ। ਮੂੰਹ ਬੜਾ ਸੋਹਣਾ ਕਰਦੀ। ਸੁਣ ਕੇ ਲੈ ਰਾਤ ਆਈ ਉਹਨੇ।
ਚੱਲ ਆਈਏ, ਆ ਵੇਖੋ, ਆ ਵੇਖੋ।
ਲਾ ਦੋ। ਲੱਗ ਗਿਆ ਬਸ, ਇਹ ਚ ਨਹੀਂ ਲੱਗਣਾ ਹੈ। ਰਾਤ ਨਹੀਂ ਭਰਾਵਾ ਸੌਂਦਾ, 5 ਵਜੇ ਆਤੇ ਇਹਨੇ। ਇਹਨੇ ਭਰਾਵਾ ਫਤਿਹ ਨੇ, ਹਰਫਤਿਹ ਸਿੰਘ ਨੇ 5 ਵਜੇ ਆਤੇ, ਬੱਲੇ ਬੱਲੇ, ਇਹਨੂੰ ਨੀਂਦ ਨਹੀਂ ਆਉਂਦੀ। ਇੱਕ ਕਿ ਹੁਣ ਨਾ ਮੈਂ ਪੰਸਾਰੀ ਵਾਲੀ ਦੁਕਾਨ ਤੋਂ ਕੋਈ ਜੜੀ ਬੂਟੀ ਲਿਆਉਣੀ ਆ ਜਿੰਨਾ ਇਹਨੂੰ ਨੀਂਦ ਆਇਆ ਕਰੇ। ਨੀਂਦ ਨਹੀਂ ਆਉਂਦੀ ਭਰਾਵਾ ਇਹਨੂੰ ਬਹੁਤ ਜਲਦੀ। 5 ਵਜੇ ਨਾਲ ਸੁੱਤਾ ਹੋਣਾ ਵਾ ਤੇ ਦਿਨੇ ਹੁਣ ਵੇਖ ਲਓ ਸੁੱਤਾ, ਦਿਨੇ ਸੁੱਤਾ ਨਹੀਂ ਤਾਂ ਰਾਤ ਨਹੀਂ ਸੌਂਦਾ, ਰਾਤ ਬਹੁਤ ਔਖਾ। ਕਿਰਨ ਦੀਦੀ ਵਿਚਾਰੀ ਬਹਿ ਕੇ ਰਾਤ ਕੱਟੀ, ਫਿਰ ਲਾਗੋਂ ਮੁੜ ਕੇ ਸੰਦੀਪ ਨੇ ਫੜਿਆ 2 ਘੰਟੇ ਮੁੜ ਕੇ ਫਿਰ ਸੁੱਤਾ ਰਿਹਾ, ਸੰਦੀਪ ਦੇ ਕੋਲ ਸੁੱਤਾ ਰਿਹਾ। ਤੇ ਮੁੜ ਕੇ ਬੇਟਾ 2 ਘੰਟੇ ਮੁੜ ਕੇ ਉੱਠ ਗਿਆ ਫਿਰ। 2 ਵਜੇ ਨਾਲ ਉੱਠੇ, 2 ਵਜੇ ਨਾਲ ਸੁੱਤਾ ਸੀ ਨਾ? 2:30 ਵਜੇ, 4 ਵਜੇ।
4 ਵਜੇ।
ਤੇ ਮੁੜ ਕੇ ਫੇਰ ਉੱਠ ਗਿਆ, ਫੇਰ ਚੱਲਣ ਦੇ ਚੱਲ ਸੋ ਚੱਲ ਕੰਮ ਚੱਲਦਾ ਰਿਹਾ ਮੁੜ ਕੇ। ਤੇ ਮੇਰੀ ਹਰਗੁਣ ਸੁੱਤੀ ਰਹੀ, ਐਵੇਂ ਆਖੀ ਹਰਗੁਣ ਸੁੱਤੀ ਰਹੀ। ਮੈਂ ਤੇ ਭਾਜੀ ਆਏ ਸੀ ਸਬਜ਼ੀ ਸੁਬਜ਼ੀ ਤੋੜਨ ਵਾਸਤੇ, ਬਾਲਟੀ ਸਬਜ਼ੀ ਦੀ ਭਰ ਲਈ ਆ ਭਾਈ। ਮੈਂ ਕਿਹਾ ਲੋਕੀ ਇਹ ਨਾ ਆਖਣ ਵੀ ਪਾਪਾ ਬਾਜ਼ਾਰੋਂ ਲੈ ਆਉਂਦਾ ਆਵੇ ਪਾ, ਉਹਨੇ ਤੋੜ ਕੇ ਨੇ ਭਿੰਡੀਆਂ, ਖੀਰੇ, ਤੋਰੀਆਂ। ਤੋਰੀਆਂ ਹੀ ਠਾਨੇ, ਉਹ ਫਿਰ ਤੋਰੀਆਂ ਵੀ ਹੈਗੀਆਂ ਜੇ, ਤੋਰੀਆਂ ਵੀ ਕਿਲੋ ਕੁ ਹੋਣੀਆਂ। ਲੈ ਜਾਓ, ਲੈ ਜਾਓ। ਹੁਣ ਛੱਲੀਆਂ ਚਾਹੀਦੀਆਂ ਹੋਣੀਆਂ ਤੇ ਲੈ ਜਾਓ ਪੁੱਟ ਪੱਟ ਕੋਲ। ਜੇ ਮੈਂ ਅਨਾਉਂਸ ਕਰਤਾ ਵਲੌਗ 'ਚ ਭਾਜੀ, ਪ੍ਰਮੋਸ਼ਨ ਕਰਤੀ ਛੱਲੀਆਂ ਦੀ। ਸੰਦੀਪ ਕਰਨ ਡਈ ਤਿਆਰ ਸੋਹਣੇ ਪੁੱਤ ਨੂੰ। ਅੱਗੇ ਇੱਕ ਵਾਰੀ ਤਿਆਰ ਕਰਤਾ ਸੀਗਾ, ਨਾਲ ਹੀ ਦੁੱਧ ਸੁੱਟਤਾ, ਸਾਰੇ ਕੱਪੜੇ ਲਬੇੜਤੇ, ਹੁਣ ਦੋਹਰੇ ਫੇਰ ਡਈ ਚੇਂਜ ਕਰਨ। ਗੁੱਟੋ ਵੀ ਲੱਗੀ ਇਹਨੂੰ ਹਨਾ। ਲੈ ਵੀ ਸੋਹਣਾ ਬਣ ਗਿਆ ਹੁਣ ਬਈ, ਵੈਰੀ ਗੁੱਡ। ਬਿੱਬ ਲਾ ਦੇਗਾ ਉਹ ਇਦਾਂ, ਫਿਰ ਦੁੱਧ ਸੁੱਟੂਗਾ ਤੇ ਪਤਾ ਨਹੀਂ ਲੱਗੂ, ਨਾਲੇ ਇਹੋ ਲਿਬੜੂ ਕੱਲੀ ਮੇਰੇ ਵਾਲੀ ਤੇ। ਥੋੜਾ ਕੰਮ ਸੀਗਾ, ਮੈਂ ਤੇ ਭਾਜੀ ਚੱਲੇ ਆ, ਬਹੁਤ ਜ਼ਿਆਦਾ ਜ਼ਰੂਰੀ ਸਾਨੂੰ ਕੰਮ ਸੀਗਾ, ਉਧਰੇ ਚੱਲੇ ਆ। ਉਹ ਕਰਕੇ ਆਣ ਕੇ ਤੇ ਫਿਰ ਮਿਲਦੇ ਆ। ਅਸੀਂ ਗਏ ਸੀਗੇ ਦਵਾਈ ਲੈਣ ਵਾਸਤੇ, ਦਵਾਈ ਅਸੀਂ ਲੈ ਆਂਦੀ ਆ ਉਹ ਆਪਣਾ ਬੱਚੇ ਦੀ ਗੈਸ ਦੀ ਦਵਾਈ ਹੁੰਦੀ ਨੀ, ਸਪਾਸਮੰਡਨ ਕਿ ਕੀ ਦਾ ਨਾਂ ਆ, ਤੇ ਉਹ ਬੜੀ ਵਧੀਆ ਮੈਡੀਸਨ ਆ, ਕਿਉਂਕਿ ਆਪਾਂ ਵੀ ਆਪਣੀ ਗੁੱਡੀਆਂ ਨੂੰ ਉਹੀ ਦਿੰਦੇ ਰਹੇ ਆ। ਤੇ ਉਹ ਲੈ ਕੇ ਆਏ ਹੁਣੇ ਅਜੇ, ਕਿਉਂਕਿ ਭਾਜੀ ਦੇ ਬੇਟੇ ਨੂੰ ਜਿਹੜੀ ਨਾ ਉਹ ਇਸ ਚੀਜ਼ ਦੀ ਪ੍ਰੋਬਲਮ ਬਹੁਤ ਜ਼ਿਆਦਾ, ਗੈਸ ਬਣ ਜਾਂਦੀ ਪੇਟ ਦੇ ਵਿੱਚ, ਫਿਰ ਰੋਂਦਾ ਬਹੁਤ ਜ਼ਿਆਦਾ ਹੈ, ਸੌਂਦਾ ਨਹੀਂ ਹੈਗਾ ਰਾਤ। 5 ਹੀ ਵਜਾ ਤੇ ਅੱਜ ਤੇ ਉਹਨੇ, ਮੈਂ ਕਹਿੰਦਾ ਵੀ ਕਮਾਲ ਹੀ ਕਰਤੀ ਵੈਸੇ।
ਐਸ ਆਪਣਾ ਖਿੜਕੀ ਦੇ ਨਾ ਪੱਲੇ ਦੋ ਬਣੇ ਪਏ ਆ, ਵੀ ਫਿੱਟ ਕਰਨੇ ਹੁਣ ਭਾਜੀ ਹੁਣਾਂ ਨੇ। ਚਲੋ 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 ਚਲੋ, ਆਜੋ। ਲੈ ਭਾਜੀ ਵੱਲ ਬਣ ਗਈਆਂ ਵਧਾਈਆਂ, ਲੱਗ ਜੂਗਾ ਕੱਲ ਨੂੰ ਮੀਟਰ। ਚੱਲ ਹੁਣ ਕੀ ਕਰਨਾ ਫਿਰ, ਦਿਲ ਨੂੰ ਦਿਲਾਸਾ ਤੇ ਦੇਣਾ ਕਿ ਨਹੀਂ? ਤੁਹਾਡੇ ਵੀ ਲੱਗ ਜੂਗਾ, ਲੱਗਣਾ ਤਾਂ ਨਹੀਂ ਪਰ।
ਖੋਲ ਦਿਆ ਦਰਵਾਜ਼ਾ।
ਲੈ ਕੱਲ ਨੂੰ ਚੱਲਣ ਲੱਗ ਜਾਣਾ ਮੀਟਰ ਹੁਣ। ਹੈਂ ਹੈਂ, ਵਧਾਈਆਂ ਹੋ ਗਈਆਂ। ਭਾਜੀ ਹੁਣੀ ਗਏ ਨੇ ਕਾਕੇ ਦੀ ਦਵਾਈ ਲੈਣ ਵਾਸਤੇ, ਉਹਨੂੰ ਹੁਣੇ ਤੇ ਖੜਿਆ ਵਾ ਗੱਡੀ ਤੇ ਦਵਾਈ ਲੈਣ ਵਾਸਤੇ। ਮਤਲਬ ਉਹ ਸੌਂਦਾ ਨਹੀਂ ਹੈ ਤੇ ਰੋਂਦਾ ਬਹੁਤ ਆ, ਪਤਾ ਨਹੀਂ ਕਿਉਂ, ਕੀ ਕਾਰਨ ਹੈ। ਤੇ ਉਹ ਵਿਖਾਉਣ ਵਾਸਤੇ ਚੱਲੇ ਨੇ ਤੇ ਗਏ ਨੇ ਹੁਣ। ਅਸੀਂ ਤਾਂ ਇਸ ਕਰਕੇ ਥੋੜ੍ਹਾ ਟਾਈਮ ਰੁਕੇ ਆਏ ਹਾਂ, ਬਾਅਦ ਵਿੱਚ ਮੰਮੀ ਆ ਜੂਗੀ, ਆਪਾਂ ਘਰੇ ਚੱਲ ਜਾਣਾ ਹੁਣ। ਅੱਜ ਚੱਲ ਜਾਂਗੇ ਘਰੇ ਤੇ ਮੰਮੀ ਨੂੰ ਇੱਧਰ ਛੱਡ ਜੂੰਗਾ ਮੈਂ, ਜਾਂ ਡੈਡੀ ਦੇ ਨਾਲ ਮੰਮੀ ਆ ਜਾਣਗੇ। ਲੈ ਕੇ ਆ ਗਏ ਦਵਾਈ। ਕੀ ਦੱਸਿਆ ਡਾਕਟਰ ਸਾਹਿਬ ਨੇ? ਦਵਾਈਆਂ ਫੇਰ ਵਾਹਵਾ ਹੀ ਲੈ ਆਏ ਤੁਸੀਂ ਯਾਰ, ਹਨਾ? ਹਾਂ, ਹੁਣ ਹੋਈ ਹੈ ਰੋਸ਼ਨੀ। ਅੰਦਰ ਚੱਲ ਜਾਣਾ ਸੀ। ਮੈਂ ਵੇਖ ਲਾ ਤੇਰੇ ਨਾਲ ਲੱਗਾ ਇੱਕ ਹੈਂ।
ਆਹੋ।
ਅੱਜ ਸੰਦੀਪ ਦੀ ਡਿਊਟੀ ਲੱਗੀ ਹੈ ਕਿਉਂਕਿ ਕਿਰਨ ਦੇ ਸਿਰ ਦਰਦ ਹੋਣ ਡਈ ਆ ਤੇ ਉਹ ਬਾਹਰ ਬੈਠੀ ਹੋਈ, ਏਸੀ ਥੱਲੇ ਨਹੀਂ ਬੈਠੀ, ਤੇ ਫਿਰ ਇਹਦਾ ਕਰਕੇ ਏਸੀ ਥੱਲੇ ਬਹਿਣਾ ਪੈਂਦਾ ਵਾ ਬੱਚੇ ਕਰਕੇ।
ਨੋਰਮਲ ਜਿਹਾ ਲਾਇਆ, ਠੰਡੀ ਏਸੀ ਬਸ।
ਉਹ ਵੇਖੋ, ਏਸੀ ਆਪਾਂ ਦਰਮਿਆਨਾ ਲਾਇਆ ਵਾ, 27 ਤੇ ਲਾਇਆ ਵਾ ਤੇ ਦਰਵਾਜ਼ਾ ਵੀ ਖੁੱਲ੍ਹਾ ਛੱਡਿਆ ਵਾ, ਮਾੜੀ ਜਿਹੀ ਲਾਈਟ ਜਿਹੀ ਰੱਖਿਆ ਵਾ ਕੰਮ।
ਹਾਂਜੀ। ਕੀ ਹੋਇਆ?
ਹਰਗੁਣ ਭਾ ਕਿੱਥੇ ਪੁੱਤ? ਭਾ
ਭਾ ਕਿੱਥੇ ਆ? ਆਈ ਭਾ, ਸੋਹਣਾ ਭਾ।
ਚਾਹ ਕਰ ਦੋ, ਚਾਹ ਕਰ ਦੋ ਚਾਹ।
ਚਾ।
ਹੁਣੇ ਹਲੇ ਨਾ ਇਹਨੇ ਵੀ ਨਾ ਐਨ ਨਹਾਈ ਨਹਾਈ ਪੁੱਤ ਕੌਣ ਲੱਗਾ ਕਰਨ, ਐਨ ਨਾ ਭੱਜੀ ਗਈ ਤੇ ਉਹ ਦਰਵਾਜ਼ੇ ਦੇ ਨਾਲ ਸਿੱਧਾ ਮੱਥਾ ਮਰਵਾਇਆ ਹੁਣੇ ਜੇ ਕੁੜੀ ਨੇ। ਬਹੁਤ ਸਤਾਉਂਦੀ ਬਹੁਤ ਆ ਹੁਣ। ਉਹ ਫੇਰ ਭੱਜ ਗਈ, ਉਹ ਜਾਂਦੀ ਬਾਹਰ, ਉਹ ਜਾਂਦੀ ਆ, ਇੱਦਾਂ ਕਰਨ ਡਈ ਆ। ਤੇ ਰਾਤੀ ਸੰਦੀਪ ਨੇ ਫਿਰ ਚੁੱਕਿਆ, ਕਿਰਨ ਦੀਦੀ ਥੱਕ ਗਈ। ਮੈਂ ਤਾਂ ਲੈ ਵੀ ਚਾਰ ਵਾਰੀ ਉੱਠਿਆ ਤੇ ਚੌਂ ਵਾਰੀ ਨਾ ਸੰਦੀਪ ਨੇ ਚੁੱਕਿਆ। ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਤੂੰ ਨਾ ਕਹਿੰਦੀ ਹੈ, ਲਿਆਓ ਦੀਦੀ ਹੁਣ ਤੁਸੀਂ ਸੌਂਵੋ, ਮੈਂ ਚੁੱਕਦੀ, ਮੈਨੂੰ ਜਾਗੋ ਮਿੱਟੀ ਜਿਹੀ ਕਿ ਮੈਂ ਜਾਗਦਾ ਰਿਹਾ ਕਿ ਮੈਨੂੰ ਸਾਰਾ ਪਤਾ ਵਾ ਮਤਲਬ।
4 ਵਜੇ ਮੈਂ ਚੁੱਕਿਆ ਤੇ 6 ਵਜੇ ਤੱਕ ਫਿਰ ਭੁੱਖ ਲੱਗ ਗਈ ਇਹਨੂੰ।
ਹਾਂ, ਫਿਰ ਇਹਨੂੰ ਭੁੱਖ।
ਫਿਰ ਮੈਂ ਦੀਦੀ ਨੂੰ ਫੜਾਤਾ 6 ਵਜੇ।
ਤੇ ਰਾਤੀ ਕੜੱਪ ਕਰਦੀ ਕੁੜੀ ਵੀ ਡਿੱਗੀ ਮੰਜੇ ਤੋਂ। ਮੇਰੀ ਕੁੜੀ ਨਾ ਇੱਥੇ ਪਲਟ ਕੇ ਮੰਜੇ ਲਾਂਦੀ, ਮੇਰੀ ਕੁੜੀ ਦੇ ਐਨ ਨੂੰ ਨਾ ਬਾਜੀ ਪੈ ਗਈ। ਇੰਨਾ ਸ਼ੁਕਰ ਵੀ ਇਹਦੀ ਜੁੱਤੀ ਜਿਹੜੀ ਨੀ ਬੜੀ ਮੋਟਾ ਮੋਟਾ ਜਿਹਾ ਤਲਾ ਵਾ ਉਹਦਾ, ਤੇ ਉਹਦੇ ਉੱਤੇ ਜਾ ਕੇ ਡਿੱਗੀ ਤੇ ਤਾਂ ਮੇਰੀ ਗੁੜੀਆ ਦੇ ਨਾ ਸੱਟ ਨਹੀਂ ਲੱਗੀ, ਮਹਾਰਾਜ ਦੀ ਮਿਹਰ। ਉਹ ਤੇ ਚਲੋ ਅਕਾਲ ਪੁਰਖ ਵਾਹਿਗੁਰੂ ਬਚਾਉਣ ਵਾਲਾ ਹੁੰਦਾ, ਉਹਨੇ ਕੋਈ ਹੀਲਾ ਵਸੀਲਾ ਕੀਤਾ ਹੁੰਦਾ ਪਰਮਾਤਮਾ ਨੇ ਕਿ ਨਹੀਂ ਸੰਦੀਪ? ਤੇ 2 ਕੁ ਮਿੰਟ ਰੋਈ ਬਸ, ਮੁੜ ਕੇ ਚੁੱਪ ਕਰ ਗਈ ਉਸ ਟਾਈਮ।
ਨੀਂਦ 'ਚ ਡਿੱਗੀ।
ਨੀਂਦ 'ਚ ਡਿੱਗੀ ਤੇ ਮੁੜ ਕੇ ਪਰ ਸੌਂ ਗਈ। ਮਿੰਟ ਕੁ ਰੋਈ ਹੋਣੀ ਮਸਾਂ ਹੀ, 1 ਮਿੰਟ ਹਨਾ।
ਕੀ ਹੋਇਆ? ਕੀ ਹੋਇਆ ਸੀ ਸੋਹਣੇ ਨੂੰ? ਕੀ ਹੋਇਆ?
ਦੋਹਰੇ ਕਰੋ ਦੋਹਰੇ। ਏ ਚਾ ਫੇਰ ਕਰ ਦੋ। ਮੈਨੂੰ ਤੇਰੇ ਤੇ ਆਉਣ ਡਿਆ ਵਾ, ਕਦੀ ਉਹ ਵੱਡੀ ਨੂੰ ਦੁੱਧ ਪਿਆਉਂਦੀ ਓ, ਕਦੀ ਨਿੱਕੇ ਨੂੰ ਪਿਆਉਂਦੀ। ਦੋਵੇਂ ਬੋਤਲਾਂ ਭਰ ਭਰ ਰੱਖੀਆਂ ਵਾ ਲਾਗੇ। ਲੈ ਵੀ ਦੁੱਧ ਪੀਓ, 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 ਦੁੱਧ ਪੀਓ ਤੁਸੀਂ। ਚੱਲ ਵੀ ਇੱਕ ਦੀ ਸਮੱਗਰੀ ਮੁੱਕਦੀ, ਉਹ ਪਾ ਕੇ ਲਿਆਉਂਦੀ, ਦੂਜੇ ਦੀ ਫੇਰ ਮੁੱਕ ਜਾਂਦੀ। ਦਹੀਂ ਕੱਚ ਹਾਂ ਨਹੀਂ, ਪਨੀਰ ਦੀ ਸਬਜ਼ੀ ਇਹਦੇ ਚ ਕਿਉਂਕਿ ਲੈ ਵਾਧੂ ਨਿਆਰੇ ਬੱਝੇ ਪਏ ਆ। ਰੋਟੀ ਆਪਣੀ ਆਪੇ ਪਾ ਲੈਣੀ ਅਸੀਂ। ਫਿਰ ਅਸੀਂ ਚੱਲੇ ਆਂ ਤੇ ਤੁਸੀਂ ਰਹੋ। ਇੱਥੇ ਕੀ ਹੈ? ਖਿਚੜੀ ਹੈ, ਮੰਮੀ ਜੋਗੀ ਹੈ।
ਦੁਬਾਰਾ ਫੇਰ ਗਲੂਕੋਸ ਲਗਾ। ਐਡਾ ਚੌਂਕੜਾ ਮਾਰ ਕੇ ਬੈਠੀ ਸੀ, ਲੱਗਣ ਡੇ ਗਲੂਕੋਸ।
ਮੈਂ ਤੇ ਹਰਗੁਣ ਚੱਲੇ ਆਂ ਡੈਡੀ ਮੰਮੀ ਨੂੰ ਰੋਟੀ ਦੇਣ ਵਾਸਤੇ ਉੱਥੇ। ਡੈਡੀ ਨੂੰ ਰੋਟੀ ਦੇ ਆਵਾਂਗਾ ਨਾਲੇ ਘਰੇ, ਤੇ ਮੰਮੀ ਨੂੰ ਮੈਂ ਇੱਧਰ ਛੱਡ ਜਾਵਾਂਗਾ, ਕਿਉਂਕਿ ਮੰਮੀ ਨੂੰ ਛੱਡ ਜਾਈਏ ਵੀ ਇੱਥੇ, ਤੇ ਸੰਦੀਪ ਨੂੰ ਮੁੜ ਕੇ ਆਣ ਕੇ ਲੈ ਜਾਊਂਗਾ ਵੀ। ਫਿਲਹਾਲ ਇਹਨੂੰ ਨਾਲੇ ਡੈਡੀ ਦੇ ਲਾਗੇ ਨਾ ਛੱਡ ਆਵਾਂਗਾ, ਫਿਰ ਮੈਂ ਤੇ ਸੰਦੀਪ ਮੁੜ ਕੇ ਚੱਲ ਜਾਂਦੇ ਆਂ, ਕਿਉਂਕਿ ਭਾਜੀ ਵੀ ਇੱਥੇ ਨੇ, ਭਾਜੀ ਨੂੰ ਮਿਲ ਚੱਲਾਂਗੇ ਨਾ। ਚਲੋ ਬਾਏ ਕਰ ਦੋ।
ਬਾਏ।
ਕਿ ਦਾਦਾ।
ਮੰਮੀ।
ਬਾਏ ਦੋ। ਕਿ ਦਾਦਾ ਜੀ। ਕਹੋ ਦਾਦਾ ਬਾਏ ਦੋ।
ਦਾਦਾ।
ਵਾਜਾਂ ਮਾਰਨ ਡਈ। ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਠੀਕ ਈ ਬਾਊ?
ਚੱਲ ਆ ਜਾ। ਦਾਦੀ ਅੰਦਰ ਈ। ਆ ਜਾਓ। ਦਾਦੀ ਕਿੱਥੇ? ਦਾਦੀ ਆਈ। ਕਿੱਥੇ ਦਾਦੀ? ਦਾਦੀ ਆਈ ਨਹੀਂ, ਆਈ ਨਹੀਂ, ਵੇਖ ਕਿੰਨੀ ਖੁਸ਼ ਹੁੰਦੀ ਓ। ਵੱਛੀ ਪਾ ਦੇ ਦਾਦੀ ਨੂੰ ਵੀ, ਵੱਛੀ ਪਾ ਦੇ ਇੱਕ। ਤਾਂ ਚੁੱਕ ਲਓ। ਮੰਮੀ ਜਾਣਾ ਤੇ ਇੱਕ ਆਪਣਾ ਕਿਰਨ ਦੀਦੀ ਵੱਲ ਜਾਣਾ ਵਾ, ਮੈਂ ਉੱਧਰ ਛੱਡ ਆਵਾਂ, ਕਿਉਂਕਿ ਸੰਦੀਪ ਕਹਿਣ ਡਈ ਜੇ ਮੰਮੀ ਨੇ ਆਉਣਾ ਤੇ ਫਿਰ ਜਦੋਂ ਮੰਮੀ ਨੂੰ ਛੱਡਣਾ ਮੈਨੂੰ ਨਾਲ ਲੈ ਜਾਓ, ਕਿਉਂਕਿ ਸੰਦੀਪ ਨੇ ਮੁੰਡਾ ਚੁੱਕਿਆ ਵਾ। ਕਿਰਨ ਵਿਚਾਰੀ ਠੀਕ ਨਹੀਂ, ਫਿਰ ਸੁੱਤੀ ਆ ਉਹ। ਹੈਂ, ਜਾਣਾ ਕਿ ਨਹੀਂ? ਮੰਮੀ ਠੀਕ ਨਹੀਂ, ਮੰਮੀ ਦੇ ਮੂੰਹ ਤੇ ਸੋਜ ਪਈ। ਮੰਮੀ, ਸੋਜ ਬੜੀ ਪਈ ਤੇਰੇ ਮੂੰਹ ਤੇ। ਆਹੋ, ਠੀਕ ਆ।
ਬਸ ਹੁਣ ਥੋੜ੍ਹੇ ਦਿਨ।
ਓ ਜਾ, ਵਾਹਿਗੁਰੂ ਵਾਹਿਗੁਰੂ ਕਰੋ। ਮੇਰੇ ਤੇ ਤੁਹਾਡੇ ਨਾਲ ਹੀ ਬਹਾਰਾਂ ਕਿ ਨਹੀਂ ਵੀ, ਕਿ ਨਹੀਂ ਮੰਮੀ, ਕਿ ਨਹੀਂ ਵੀ? ਹਾਂ। ਲੈਣ ਦੀ ਦਵਾਈ ਡਾਕਟਰ ਕੋਲੋਂ? ਅੱਛਾ, ਅੱਛਾ।
ਠੀਕ ਠਾਕ ਹੁਣ ਤੇ ਉਦਾਂ ਲੰਮੇ ਪਈ। ਉਦਾਂ ਮੈਂ ਉਹਨੂੰ ਆਖਿਆ, ਫਿਰ ਮੈਂ ਕਿਹਾ ਉਹਨੂੰ ਸੰਦੀਪ ਨੂੰ, ਮੈਂ ਮੁੰਡਾ ਤੂੰ ਚੁੱਕ ਲੈ, ਫਿਰ ਉਹ ਸੁੱਤੀ ਹੈ ਤੇ ਫਿਰ ਇਹਨੇ ਚੁੱਕ ਛੱਡਿਆ। ਰਾਤ ਵੀ ਚੁੱਕਿਆ, ਫਿਰ ਵਿਚਾਰੀ ਲਾਗੋਂ ਥੋੜਾ ਟਾਈਮ ਰਾਤ ਵੀ ਕਢਾਈ, ਫਿਰ ਉਹ ਨੀਂਦ ਪੂਰੀ ਹੋਈ। ਮੈਂ ਜਾ ਕੇ ਸੰਦੀਪ ਨੂੰ ਲੈ ਆਵਾਂ। ਮੰਮੀ ਕਹਿੰਦੇ ਮੇਰੀ ਸਿਹਤ ਠੀਕ ਨਹੀਂ, ਮੈਂ ਨਹੀਂ ਗਾ ਜਾਣਾ ਅੱਜ, ਤੇ ਅੱਜ ਫਿਰ ਮੰਮੀ ਘਰੇ ਰਹਿਣਗੇ। ਥੋੜਾ ਟਾਈਮ ਤਾਂ ਰੁਕੇ ਸੀ, ਦੀਦੀ ਹੋਣੀ ਖਾਣ ਡੇ ਸੀ ਰੋਟੀ ਤੇ ਕਿਉਂਕਿ ਕਾਕਾ ਅੰਦਰ ਸੁੱਤਾ ਸੀਗਾ, ਭਲਵਾਨ ਸੁੱਤਾ ਆ। ਹੁਣ ਆਪਾਂ ਚੱਲੇ ਆ ਘਰੇ। ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ।
ਰਹਿ ਕਿੱਥੇ ਚੱਲੇ ਆਂ ਫਿਰ?
ਨਹੀਂ ਨਹੀਂ, ਹੁਣ ਚਲੋ ਚੱਲੀਏ, ਟਾਈਮ ਬੜਾ ਹੋ ਗਿਆ, ਹਰਗੁਣ ਵੀ ਤੰਗ ਕਰਨ ਡਈ ਹੁਣ। ਓਕੇ ਬਾਏ ਬਾਏ, ਸਤਿ ਸ੍ਰੀ ਅਕਾਲ। ਅਸੀਂ ਵੀ ਲੁਕੇ, ਮੈਂ ਵੀ ਇਹ ਸਾਨੂੰ ਲੱਭਦੀ ਆ। ਆ ਗਈ ਸੋਹਣਾ।
ਲੱਭਣ ਡਿਆ ਸੀ।
ਰੋਣ ਤਾਂ ਨਹੀਂ ਡਈ?
ਕਹਿੰਦੀ ਸੀ ਕਿ ਮੈਂ ਇਹਨੂੰ ਆਰੇ ਪਾਰੇ ਬਥੇਰਾ ਲਾਇਆ।
ਅੱਛਾ, ਅੱਛਾ, ਅੱਛਾ।
ਡੱਡੂ ਐ ਤੇ ਕਦੀ ਬੱਬੂ ਐ ਤੇ ਕਦੀ।
ਆਈ ਚਲੋ, ਇਹਨੂੰ ਟੀਕਾ ਲਵਾ ਕੇ ਲਿਆਈਏ ਡਾਕਟਰ ਕੋਲ। ਫੜੋ, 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 ਚਲੋ। ਨਹੀਂ, ਚਾਅ ਕਰ ਦੋ ਫਿਰ ਪਾਪਾ ਨੂੰ। ਚਾਅ ਨਹੀਂ, ਮੇਰਾ ਰਾਜਾ ਨਹੀਂ ਕਿਤੇ, ਰਾਜਾ ਨਹੀਂ ਕਿਤੇ। ਬੜੇ ਜਣੇ ਮੋਹ ਕਰਦੇ ਮੇਰੀ ਧੀ ਨੂੰ, ਬੜੇ ਜਣੇ ਮੋਹ ਕਰਦੇ, ਕਹਿੰਦੇ ਕਾਕਾ ਸੋਹਣਾ ਆ, ਕਹਿੰਦੇ ਕਾਕਾ ਭੂਏ ਚੜ੍ਹ ਗਿਆ, ਅੱਜ ਸੋਹਣਾ ਕਿਹਾ ਵਾ ਤੇ। ਆ ਗਏ। ਅਸਲ ਥੋੜਾ ਆਪਾਂ ਨੂੰ ਡੈਡੀ ਤਾਂ ਟਾਈਮ ਲੱਗ ਗਿਆ, ਉਹ ਫਿਰ ਕਾਕਾ ਸੰਦੀਪ ਨੇ ਚੁੱਕਿਆ ਸੀ ਤੇ ਉਹ ਫਿਰ ਰੋਟੀ ਖਾਣ ਡੇ ਸੀ ਉਹ ਦੋਵੇਂ ਜੀ। ਮੈਂ ਕਿਹਾ ਰੋਟੀ ਖਾਓ ਤੇ ਅਰਮਾਨ ਨਾਲ। ਦਾਦਾ ਨਹੀਂ ਵੇਖਣ ਡੇ, ਦਾਦਾ ਨਹੀਂ ਵੇਖਣ ਡੇ। ਲੈ ਆ ਵੇ ਕੰਮ ਵਿੱਚ ਚੱਲਣ। ਦਾਦੀ ਨਹੀਂ ਵੇਖਣ ਡੇ, ਦਾਦੀ ਨਹੀਂ ਵੇਖਣ ਡੇ। ਲੈ ਆ ਗਈ, ਆ ਗਈ, ਬੈਠ, ਬੈਠ ਤੇ। ਪਿੱਛੇ ਪਿੱਛੇ ਹੋ ਕੇ ਨੱਚਣਾ, ਇੱਥੇ ਡਿੱਗ ਪੈਣਾ ਤੂੰ। ਇਹ ਇੱਥੇ ਬਾਹ ਬਾਹ, ਹੁਣ ਨੱਚੋ, ਚੱਲ ਨੱਚੋ। ਦਾਦਾ ਨਹੀਂ ਵੇਖਣ ਡੇ। ਦਾਦਾ ਨਹੀਂ ਵੇਖਣ ਡੇ। ਮਗਰ ਮਗਰ ਹੋ ਕੇ ਨੱਚੋ ਨਾ ਫਿਰ, ਇੱਧਰ ਇੱਧਰ ਡਿੱਗ ਪੈਣਾ ਤੂੰ। ਹੈਂ? ਦਾਦੀ ਨਹੀਂ ਵੇਖਣ ਡੇ। ਐਵੇਂ ਪਾਈ ਜਾਂਦੀ ਆਪਣੀਆਂ ਨਾਲ। ਏਸੀ ਦੀ ਲੱਗਦਾ ਕੋਈ ਪਾਈਪ ਬਲੌਕ ਹੋ ਗਈ ਆ ਤੇ ਉਹਦਾ ਕਰਕੇ ਨਾ ਸਲਾਬ ਬਹੁਤ ਜ਼ਿਆਦਾ, ਇੱਧਰੋਂ ਸਲਾਬ ਕਹਿੰਦਾ ਪਾਣੀ ਆਉਣ ਡਿਆ ਬਹੁਤ ਜ਼ਿਆਦਾ ਕੰਧ ਦੇ ਨਾਲ ਨਾਲ। ਇਹਨੂੰ ਫਿਰ ਮੈਂ ਨਾ ਅੜਾਇਆ, ਉਹ ਵੇਖੋ, ਇਹਨੂੰ ਅੜਾ ਕੇ ਫਿਰ ਉਹ ਪਾਣੀ ਜਿਹੜਾ ਨਹੀਂ ਹੈ ਆ ਕੇ ਫਿਰ ਇਹਦੇ ਤੇ ਚੜ੍ਹ ਕੇ ਫਿਰ ਹੁਣ ਇੱਥੇ ਆ ਕੇ ਡਿੱਗਣ ਡਿਆ ਬਾਲਟੀ 'ਚ। ਨਹੀਂ ਤੇ ਨਾ ਕੰਧ ਦੇ ਨਾਲ ਨਾਲ ਲਾ ਕੇ ਨਾ ਤੇ ਬਾਲਟੀ ਵਿੱਚ ਪੈਂਦਾ ਨਹੀਂ। ਫਿਰ ਦੇਸੀ ਜੁਗਾੜ ਤੇ ਲਾਇਆ, ਹੁਣ ਸਵੇਰੇ ਮਿਸਤਰੀ ਆਊਗਾ ਤੇ ਉਹ ਠੀਕ ਕਰਕੇ ਜਾਊਗਾ। ਪਾਣੀ ਦੀ ਬੜੀ ਪਿਆਸ ਲੱਗਣ ਡਈ, ਲਾਗੇ ਬੋਤਲ ਪਾਣੀ ਦੀ ਰੱਖ ਲਈ, ਕਿਉਂਕਿ ਪਾਣੀ ਪੀਣਾ ਚੰਗਾ ਆ। ਲਾਈਟ ਆਫ ਹੋ ਗਈ ਆ ਤੇ ਏਸੀ ਨਾਲ ਹੀ ਬੰਦ ਹੋ ਗਿਆ ਤੇ ਗਰਮੀ ਦੇ ਨਾਲ ਬੁਰੇ ਹਾਲ ਨੇ, ਐਂਡ ਹੋਈ ਪਈ ਗਰਮੀ ਵਾਲੀ ਦੇ। ਮੈਂ ਵੇਖਣ ਡਿਆ ਵੀ ਹਨੇਰੀ ਤਾਂ ਨਹੀਂ ਕਿਤੇ ਚੱਲਣ ਡਈ, ਤੇ ਜਾਂ ਵੇਖਾਂ ਕਿਤੇ ਵੀ ਸਾਰਿਆਂ ਦੀ ਬੱਤੀ ਬੰਦ ਆ ਕਿ ਜਾਂ ਸਾਡੀ ਇਕੱਲਿਆਂ ਦੀ ਬੰਦ ਆ। ਬਾਹਰ ਕਿੱਥੇ ਹਨੇਰੀ ਆਉਣ ਡਈ ਆ, ਉੱਦਾਂ ਹੀ ਲੱਗਦਾ ਸਾਡੀ ਇਕੱਲਿਆਂ ਦੀ ਜਾਂ ਫਿਰ ਬੰਦ ਆ, ਸਾਰਿਆਂ ਦੀ ਬੰਦ ਆ। ਮੀਟਰ ਦੇ ਵਿੱਚ ਲਾਈਟ ਵੇਖਣ ਵਾਸਤੇ ਗਏ, ਸਾਰਿਆਂ ਦੀ ਬੰਦ ਆ, ਨਹੀਂ ਆਉਂਦੀ ਬੱਤੀ। ਚੱਲ ਕੀ ਕਰਨਾ ਹੁਣ। ਆਪਣੀ ਫਿਰ ਵੀ ਅਜੇ ਕੋਈ ਚੱਕਰ ਨਹੀਂ, ਗੁੜੀਆ ਦਾ ਥੋੜ੍ਹਾ ਜਿਹਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਣ ਡਈ। ਹੁਣ ਗੁੜੀਆ ਠੀਕ ਆ, ਬਿਲਕੁਲ ਓਕੇ ਆ। ਚਲੋ ਜੀ, ਬੱਤੀ ਦਾ ਤੇ ਕੋਈ ਪਤਾ ਨਹੀਂ ਕਦੋਂ ਆਉਣੀ ਆ। ਲੈ ਵੀ ਮਿੱਤਰਾ, ਬੱਤੀ ਆ ਗਈ, ਨਜ਼ਾਰੇ ਬੱਝ ਗਏ। ਅੰਦਰ ਹੀ ਆਇਆ ਅਜੇ।
ਬਾਲਟੀ ਪਾਣੀ ਦੀ ਆ ਵੀ ਡੋਲਣੀ ਪੈਣੀ ਹੁਣ।
ਹੁਣ ਫਿਰ ਪਾਣੀ ਡੋਲ।
ਲੈ ਵੀ ਬੱਤੀ ਤੇ ਫੇਰ ਹੋ ਗਈ ਬੰਦ, ਕੰਮ ਖਰਾਬ ਹੋ ਗਿਆ। ਗਰਮੀ ਨਾਲ ਹੀ ਲੱਗਣ ਡੈ ਪੈਂਦੀ, ਏਸੀ ਹੋ ਗਿਆ ਨਾ ਬੰਦ।
ਜੀ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤੇ ਅੱਜ ਮੇਰਾ ਇਹ ਵਾਲਾ ਵਲੌਗ ਥੋੜ੍ਹਾ ਛੋਟਾ ਜਿਹਾ ਸੀਗਾ। ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।